ਘੇਰੇ ਦੇ ਉੱਪਰ ਪੈਨਲ ਬਣੇ ਹੋਏ ਨੇ ਤਿੰਨ ਲਾਈਨਾਂ ਦੇ ਨਾਲ, ਵਿੱਚ ਆਪਾਂ ਦਿੱਤੀ ਹੈ ਇਹਨੂੰ ਗੋਟੇ ਦੀ ਟੱਚ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੀ। ਔਰ ਦੁਪੱਟੇ ਦੇ ਚਾਰੇ ਕੋਨਿਆਂ ਤੇ ਰਹੇਗਾ work, same stuff shimmer crush pure। ਤੀਸਰਾ ਕਲਰ ਇਹਦਾ ਰਹਿਣ ਵਾਲਾ ਰਸਟ। MALERKOTLA ਪੰਜਾਬੀ ਸੂਟ ਸਟੋਰ ਤੇ ਮੇਰੀਆਂ ਭੈਣਾਂ ਦਾ ਫਿਰ ਤੋਂ ਸਵਾਗਤ ਆ। ਅੱਜ ਆਪਾਂ ਲੈ ਕੇ ਆ ਗਏ ਆ ਪਿਓਰ ਸ਼ਿਮਰ ਕ੍ਰਸ਼ ਦੇ ਉੱਪਰ ਤੁਹਾਡੇ ਵਾਸਤੇ ਨੀਡਲ ਵਰਕ, hand work, ਦਬਕਾ ਵਰਕ। ਚੈੱਕ ਕਰੋ ਜੀ, ਦਬਕਾ ਵਰਕ ਆ। ਲਓ ਜੀ, ਚੈੱਕ ਕਰੋ, ਪਿਓਰ ਦਬਕਾ ਵਰਕ ਹੈ ਹੈਂਡ ਦੇ ਨਾਲ। ਇਹਦੇ ਵਿੱਚ ਆਪਾਂ ਦਿੱਤੀ ਹੈ ਨੀਡਲ ਦੀ ਟੱਚ। ਪੈਨਲ ਵਾਲਾ ਡਿਜ਼ਾਈਨ ਰਹੇਗਾ, ਕਲਰ ਰਹੇਗਾ ਫਰੋਜੀ ਸ਼ੇਡ ਦੇ ਵਿੱਚ, ਬਹੁਤ ਹੀ ਪਿਆਰਾ। ਸੇਮ ਸਟੱਫ ਦਾ ਰਹਿਣ ਵਾਲਾ ਦੁਪੱਟਾ ਜੀ, ਚੈੱਕ ਕਰੋ, ਫਲਾਵਰ ਬਣੇ ਹੋਏ ਨੇ, ਘੇਰੇ ਦੇ ਉੱਪਰ ਪੈਨਲ ਬਣੇ ਹੋਏ ਨੇ ਤਿੰਨ ਲਾਈਨਾਂ ਦੇ ਨਾਲ, ਵਿੱਚ ਆਪਾਂ ਦਿੱਤੀ ਹੈ ਇਹਨੂੰ ਗੋਟੇ ਦੀ ਟੱਚ ਔਰ ਵਿੱਚ ਦਿੱਤੀ ਹੈ ਨੀਡਲ ਦੀ ਟੱਚ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੀ, ਬਹੁਤ ਹੀ ਰੀਝ ਲਾ ਕੇ ਸੂਟ ਤਿਆਰ ਕੀਤਾ ਹੋਇਆ ਕਾਰੀਗਰ ਨੇ। ਚੈੱਕ ਕਰੋ, ਪੈਨਲ ਵਾਲਾ ਡਿਜ਼ਾਈਨ, ਇਹਦੇ ਬਾਜੂ ਤੇ ਵਰਕ ਰਹਿਣ ਵਾਲਾ। ਇਹਨਾਂ ਦੀ ਬਾਟਮ ਰਹੇਗੀ ਸਾਰੇ ਸੂਟਾਂ ਦੀ ਪਲੇਨ ਸਿਲਕ ਦੀ ਬਾਟਮ ਰਹੇਗੀ ਤਿੰਨ ਮੀਟਰ ਦੀ, ਢਾਈ ਮੀਟਰ ਦੀ ਰਹੇਗੀ ਸ਼ਰਟ ਔਰ ਢਾਈ ਮੀਟਰ ਦਾ ਰਹੇਗਾ ਫੋਰ ਸਾਈਡ ਲੈਸ ਲੱਗੀ ਵਾਲਾ ਦੁਪੱਟਾ ਔਰ ਦੁਪੱਟੇ ਦੇ ਚਾਰੇ ਕੋਨਿਆਂ ਤੇ ਰਹੇਗਾ ਵਰਕ। ਚੈੱਕ ਕਰ ਸਕਦੇ ਹੋ ਤੁਸੀਂ, ਦੁਪੱਟਾ ਚੈੱਕ ਕਰ ਸਕਦੇ ਹੋ, ਸੇਮ ਸਟੱਫ ਦਾ ਦੁਪੱਟਾ ਰਹੇਗਾ, ਬਹੁਤ ਹੀ ਪਿਆਰਾ ਡਿਜ਼ਾਈਨ ਚੈੱਕ ਕਰ ਸਕਦੇ ਹੋ। ਇੱਕ ਤੋਂ ਇੱਕ ਟਾਂਕਾ ਲਾਇਆ ਹੋਇਆ ਸੋਚ ਸੋਚ ਕੇ ਕਾਰੀਗਰ ਨੇ। ਚੈੱਕ ਕਰੋ ਮੇਰੀ ਉਹ ਭੈਣੋ, ਇਹਦੇ ਚਾਰ ਰੰਗ ਆਏ ਨੇ, ਚਾਰੇ ਹੀ ਬਸ ਪੁੱਛੋ ਨਾ ਕਿ ਬੰਬ ਆਏ ਨੇ। ਆ ਲਓ ਜੀ, ਦੂਸਰਾ ਕਲਰ ਰਹੇਗਾ ਅਨੀਅਨ ਸ਼ੇਡ, ਬਹੁਤ ਹੀ ਪਿਆਰਾ। ਇਹਦਾ ਸੇਮ ਪੈਟਰਨ ਵਾਲਾ ਪੈਟਰਨ ਰਹਿਣ ਵਾਲਾ, same dupatta, same stuff shimmer crush pure, ਬਹੁਤ ਹੀ ਪਿਆਰਾ ਕਲਰ ਨੇ। ਯੂਨੀਕ ਜੀਆਂ ਚੀਜ਼ਾਂ ਲੈ ਕੇ ਆਨੇ ਜੀ ਆਪਾਂ। ਆ ਲਓ ਜੀ, ਤੀਸਰਾ ਕਲਰ ਇਹਦਾ ਰਹਿਣ ਵਾਲਾ ਰਸਟ। ਰਸਟ ਕਲਰ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਰਹਿੰਦਾ ਹਮੇਸ਼ਾ, ਫਿਲਹਾਲ ਵੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਰਸਟ ਕਲਰ ਦੀ ਬਹੁਤ ਡਿਮਾਂਡ ਹੁੰਦੀ ਹੈ ਮੇਰੀਆਂ ਭੈਣਾਂ ਦੀ ਕਿ ਵੀਰੇ ਰਸਟ ਕਲਰ ਦੇ ਉੱਪਰ ਕੁਝ ਦਿਖਾਓ। ਜਿਹੜਾ ਡਾਰਕ ਵਾਲਾ ਰਸਟ ਆ ਰਿਹਾ, ਉਹ ਪਾ ਪਾ ਕੇ ਮੇਰੀਆਂ ਭੈਣਾਂ ਗਈਆਂ ਨੇ ਅੱਕ। ਇਸ ਕਰਕੇ ਆਪਾਂ ਲੈ ਕੇ ਆਏ ਲਾਈਟ ਸ਼ੇਡ ਡਾਈ ਕਰਵਾ ਕੇ, shimmer pure crush, pure shimmer crush ਦੇ ਉੱਪਰ ਲਾਈਟ ਸ਼ੇਡ ਡਾਈ ਕਰਵਾ ਕੇ ਰਸਟ। ਚੈੱਕ ਕਰੋ, ਬਹੁਤ ਹੀ ਪਿਆਰਾ। ਤੀਸਰਾ ਕਲਰ ਰਹਿਣ ਵਾਲਾ ਲੈਮਨ ਸ਼ੇਡ ਤੋਂ ਡਾਰਕ ਜੀ, ਮਸਟਰਡ ਟੋਨ ਤੇ ਯੈਲੋ, ਯਾਨੀ ਲੈਮਨ ਮਸਟਰਡ ਯੈਲੋ ਦਾ ਤਿੰਨਾਂ ਦਾ ਘੋਲ ਕੇ ਜੇ ਕੰਬੀਨੇਸ਼ਨ ਬਣਾਈਏ ਸਮਝੋ ਉਹਦੇ ਵਿੱਚੋਂ ਆਹ ਰੰਗ ਨਿਕਲਿਆ। ਸਟੱਫ ਸੇਮ ਰਹਿਣ ਵਾਲਾ, ਪੈਟਰਨ ਸੇਮ ਰਹਿਣ ਵਾਲਾ, ਢਾਈ ਮੀਟਰ ਦੁਪੱਟਾ ਰਹੇਗਾ, ਢਾਈ ਮੀਟਰ ਰਹੇਗੀ ਸ਼ਰਟ ਪਿਓਰ ਸ਼ਿਮਰ ਕ੍ਰਸ਼ ਦੀ, ਪਲੇਨ ਰਹੇਗੀ ਬਾਟਮ ਸਿਲਕ ਦੀ, ਉਪਾੜਾ ਸਿਲਕ ਦੀ ਬਾਟਮ ਰਹੇਗੀ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਪਿਆਰੇ ਕਲਰ ਨੇ। ਜਿਹੜਾ ਜਿਹੜਾ ਕਲਰ ਸਿਲੈਕਟ ਹੁੰਦਾ ਜੀ, ਬਾਅਦ ਦੇ ਵਿੱਚ ਮੇਰੀਆਂ ਭੈਣਾਂ ਕਹਿੰਦੀਆਂ ਵੀਰੇ ਰੀਸ, ਕਿਉਂਕਿ ਰੀਸਟਾਕ ਹੋਣ ਨੂੰ ਘੱਟ ਤੋਂ ਘੱਟ ਦਸ ਦਿਨ ਲੱਗ ਜਾਂਦੇ ਨੇ ਜੀ, ਪੰਦਰਾਂ ਦਿਨ, ਕਿਉਂਕਿ ਬਹੁਤ ਸਾਰਾ ਮਾਲ ਰੀਸਟਾਕ ਵੀ ਕਰਨਾ ਹੁੰਦਾ, ਸਾਡਾ ਨਵਾਂ ਮਾਲ ਵੀ ਡੇਲੀ ਡੇਲੀ ਲਾਂਚ ਹੋ ਰਿਹਾ। ਤਾਂ ਇਸ ਕਰਕੇ ਮੇਰੀਆਂ ਭੈਣਾਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਨੂੰ ਭੇਜ ਸਕਦੀਆਂ ਨੇ। ਸ਼ਿਪਿੰਗ ਰਹੇਗੀ ਫ੍ਰੀ ਔਰ ਰੇਟ ਰਹਿਣਗੇ ਇਹਦੇ ਰਸਮਲਾਈ ਨਾਲੋਂ ਵੀ ਮਿੱਠੇ। ਆਉਣਾ ਅਗਰ ਤੁਸੀਂ ਸ਼ਾਪ ਤੇ ਵਿਜ਼ਿਟ ਕਰਨ ਦਾ ਪੋਸੀਬਲ ਆ ਤੁਹਾਡੇ ਕੋਲੇ ਕਰ ਸਕਦੇ ਹੋ, ਤਾਂ ਤੁਸੀਂ ਆਉਣਾ ਕਿੱਥੇ ਆ? ਦਿੱਲੀ ਗੇਟ ਦੇ ਅੰਦਰ ਅਜ਼ੀਮਪੁਰਾ ਮਹੱਲੇ 'ਚ। ਆਪਣੀ ਸ਼ਾਪ ਦਾ ਨਾਮ ਆ MALERKOTLA ਪੰਜਾਬੀ ਸੂਟ। ਸਕਰੀਨ ਦੇ ਉੱਪਰ ਮੇਰਾ ਨੰਬਰ ਸ਼ੋ ਹੋ ਰਿਹਾ ਅਠਾਨਵੇਂ ਇੱਕ ਪਚਵੰਜਾ ਅਠਾਰਾਂ ਸੱਤ ਸੌ ਚੁਤਾਲੀ। ਧੰਨਵਾਦ, thank you.